ਲੰਗਰ ਖਾ ਕੇ ਮਜ਼ਾ ਹੀ ਆ ਗਿਆ, ਬਹੁਤ ਟੇਸਟੀ ਲੰਗਰ ਸੀਗਾ। ਲੱਗੀ ਪਈ ਆ ਤੇ ਕਹਿੰਦਾ ਆ ਸਕੂਟਰੀ ਮੰਦਰ ਦੀ ਹੈ। ਮੈਂ ਕਿਹਾ ਇਹਦਾ ਮਤਲਬ ਮੰਦਰ ਤੂੰ ਹੀ ਖਰੀਦਿਆ ਪਿਆ ਫਿਰ, ਮੰਦਰ ਦਾ ਮੈਂ ਕਿਹਾ ਸਾਂਝਾ ਹੁੰਦਾ, ਤੂੰ ਆਪਣੀ ਪ੍ਰਾਪਰਟੀ ਸਮਝਦੇ ਆ ਮੰਦਰ ਦੀ। ਪਰ ਚੱਲਦਾ ਇਦਾਂ ਹੀ ਪਿਆ ਅੱਜ ਕੱਲ੍ਹ। ਮੰਦਰਾਂ 'ਚ ਜਿਹੜੇ ਚੌਧਰੀ ਬਹਿ ਜਾਂਦੇ ਆ, ਘੜੰਮ ਚੌਧਰੀ ਜਿਹੜੇ ਹੁੰਦੇ ਨਾ ਬਹਿ ਜਾਂਦੇ ਆ, ਉਹ ਏਦਾਂ ਸਮਝਣ ਲੱਗ ਪੈਂਦੇ ਜਿੱਦਾਂ ਰਜਿਸਟਰੀ ਕਰਾ ਲਈ ਜੀ ਆਪਣੇ ਨਾਂ ਦੇ ਮੰਦਰ ਦੀ। ਹਲੋ ਹਲੋ, ਮਾਈਕ ਟੈਸਟਿੰਗ, ਮਾਈਕ ਟੈਸਟਿੰਗ ਚੱਲਦਾ ਪਿਆ।
ਚੱਲਦਾ ਪਿਆ।
ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਅੱਜ ਸਾਡੀ ਚੱਲ ਗੱਡੀ ਹੁਸ਼ਿਆਰਪੁਰ ਚੌਹਾਲ ਪਹੁੰਚੀ ਹੈ ਤੇ ਮਾਤਾ ਜੀ ਦੇ ਮਾਤਾ ਜੀ ਦਾ ਆਸ਼ੀਰਵਾਦ ਲੈ ਕੇ ਤੇ ਹੁਣ ਚੱਲੇ ਆਂ ਅਸੀਂ ਮਾਤਾ ਮਾਤਾ ਚਿੰਤਪੁਰਨੀ ਦੇ ਦੁਆਰੇ।
ਅੱਗੇ ਨੂੰ।
ਤੇ ਹੁਣ ਰਸਤੇ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ, ਰਸਤੇ 'ਚ ਕੀ ਕੀ ਹੈਗਾ, ਕੀ ਹਿਸਾਬ ਕਿਤਾਬ ਹੈਗਾ। ਅੱਜ ਅੱਜ ਸੰਡੇ ਆ ਤੇ ਤਰੀਕ ਹੈਗੀ ਅੱਜ
ਬਾਈ।
ਬਾਈ ਤਰੀਕ ਦੀ। ਚਲੋ ਜੀ, let's go ਜੀ, ਅੱਗੇ ਚੱਲੀਏ ਹੁਣ। ਸਾਰਿਆਂ ਨੂੰ ਜੈ ਮਾਤਾ ਦੀ।
ਜੈ ਮਾਤਾ ਦੀ।
ਤੇ ਚਲੋ ਜੀ, ਅੱਗੇ ਨੂੰ ਵਧੀਏ ਹੁਣ। ਚਲੋ ਜੀ, let's go. ਚਲੋ ਜੀ, ਉਹ ਦੂਸਰੇ ਪਾਸੇ ਕਰ ਲਾ, ਲੈ ਲੋ। ਉਹ ਪੁੱਠੀ ਦਿਸ, ਕੋਈ ਗੱਲ ਨਹੀਂ, ਸਿੱਧੀ ਕਰ ਲਾਵਾਂਗੇ।
ਬੰਦ ਕਰਤੀ ਮੈਂ, ਫਿਰ ਔਨ ਕੀਤੀ ਆ।
ਆ ਦੁਬਾਰਾ ਔਨ ਕੀਤੀ ਹੈ। ਅੱਛਾ, ਮੈਂ ਕਿਹਾ ਇਹਨੂੰ ਸਿੱਧਾ ਕੈਮਰਾ ਫੜ, ਉਧਰੋਂ ਕੋਈ ਮੈਂ ਕਿਹਾ ਖੋ ਖੋ ਕੇ ਨਾ ਲੈ ਜਾਵੇ। ਉਧਰਲੇ ਪਾਸੇ ਰੱਖਿਆ ਜਿੱਧਰਲੇ ਪਾਸੇ ਗੱਡੀਆਂ ਜਾਂਦੀਆਂ। ਮੈਂ ਕਿਹਾ ਹੋਰ ਕੋਈ ਝਪੱਟਾ ਮਾਰ ਕੇ ਤੇ ਲੈ ਜਾਵੇ ਮੁੜ ਕੇ। ਫੜਾ ਇੱਧਰ ਮੈਨੂੰ। ਅੱਛਾ ਹਾਂਜੀ, ਆਵਾਜ਼ ਆ ਰਹੀ ਹੈ ਮਾਈਕ ਇੱਧਰ ਹੀ ਹੋਣਾ ਸ਼ਾਇਦ। ਕਿਸੇ ਨੇ ਜਿੰਨੇ ਜਿੰਨੇ ਦਾ ਵਲੌਗ ਪਿਛਲਾ ਵਲੌਗ ਦੇਖਿਆ ਹੋਣਾ, ਪਿਛਲਾ ਪਿਛਲੇ ਵਲੌਗ ਜਿਹੜੇ ਵੀ ਨਿਕਲੇ ਆ, ਤਿੰਨ ਚਾਰ ਵਲੌਗ ਜਿੰਨੇ ਵੀ ਬਣੇ ਆ ਮਣੀ ਮਹੇਸ਼ ਦੇ ਹੀ ਹੋਣੇ ਵਲੌਗ ਸਾਡੇ।
ਮਣੀ ਮਹੇਸ਼।
ਤੇ ਮਣੀ ਮਹੇਸ਼ ਗਏ ਸੀ ਯਾਤਰਾ।
ਸਾਡੇ ਨੀ, ਸਾਡੇ ਇਕੱਲੇ ਗਏ ਸੀ ਤੁਸੀਂ।
ਆਹੋ, ਮੈਂ ਇਕੱਲਾ ਹੀ ਗਿਆ ਸੀਗਾ। ਇਹ ਇੱਥੇ ਸੀਗੀ, ਘਰੇ ਸੀਗੀ, ਇਹ ਆਪਣੀ ਮੰਮੀ ਕੋਲ ਸੀਗੀ, ਆਪਣੇ ਪੇਕੇ ਸੀਗੀ ਜੀ। ਤੇ ਮੈਂ ਇਕੱਲਾ ਹੀ ਗਿਆ ਸੀਗਾ, ਮੁੰਡੇ
ਸਾਡੇ ਸਹੁਰਿਆਂ ਦੇ।
ਦੇ ਗਈ ਤੇ ਮੈਂ ਇਕੱਲਾ ਹੀ ਗਿਆ ਸੀਗਾ। ਤੇ ਉੱਥੇ ਦਾ ਉੱਥੇ ਦਾ ਮੌਸਮ ਤਾਂ ਬਹੁਤ ਜ਼ਬਰਦਸਤ ਸੀਗਾ। ਇਹਨਾਂ ਤੇ ਜਿਨ੍ਹਾਂ ਨੇ ਤਾਂ ਨਹੀਂ ਦੇਖਿਆ ਬਲੌਗ ਤੇ ਉਹ ਵੀਡੀਓ ਤੇ ਜਾ ਕੇ ਚੈੱਕ। ਪੰਜਾਬ ਦੀ ਹੱਦ ਤੇ ਪਹੁੰਚ ਗਏ ਆ, ਹੈਲਮਟ ਲਗਾਇਆ ਪਿਆ ਹੈ, ਤੇ ਕੋਈ ਚੱਕਰ ਦੀ ਗੱਲ ਹੀ ਨਹੀਂ ਹੈਗੀ। ਅਗਰ ਪੰਜਾਬ ਦੀ ਹੱਦ ਤੋਂ ਪਿਛਲੇ ਪਾਸੇ ਵੀ ਮਤਲਬ ਕਿ ਤੁਸੀਂ ਅੱਜ ਸੰਡੇ ਆ ਜਿੱਦਾਂ, ਪਿਛਲੇ ਪਾਸੇ ਵੀ ਤਿੰਨ ਚਾਰ ਲੰਗਰ ਸੀਗੇ, ਮਤਲਬ ਕਿ ਰੋਟੀ ਖਾ ਕੇ ਆਏ ਸੀ ਅਸੀਂ ਘਰੋਂ। ਤਿੰਨ ਚਾਰ ਲੰਗਰ ਸੀਗੇ, ਅਸੀਂ ਰੁਕੇ ਨਹੀਂ ਹੈਗੇ ਰਸਤੇ 'ਚ ਤੇ ਉੱਥੋਂ ਬਣਾ ਵੀ ਨਹੀਂ ਹੋਈ ਸਾਡੀ ਕੋਈ ਵੀਡੀਓ।
ਚਲੋ ਹੁਣ ਅੱਗੇ ਲਾਉਂਦੇ ਆ ਕੀ ਮਾਹੌਲ ਚਾਲ ਆ। ਅੱਗੇ ਅੱਜ ਭਵਨ ਦੀਆਂ ਤੁਹਾਨੂੰ ਰੌਣਕਾਂ, ਭਵਨ ਦੀਆਂ ਰੌਣਕਾਂ ਵੀ ਤੁਹਾਨੂੰ ਦਿਖਾਵਾਂਗੇ ਅੱਜ ਕੀ ਹੈ, ਕਿੱਦਾਂ ਦਾ ਮਾਹੌਲ ਹੈ। ਜੈ ਮਾਤਾ ਦੀ। ਲਓ ਜੀ, ਆ ਗਏ ਜੀ ਆਪਾਂ ਹਨੂਮਾਨ ਮੰਦਿਰ ਆ ਗਏ ਜੀ। ਇੱਥੇ ਲੰਗਰ ਰਹਿੰਦਾ ਹੀ ਰਹਿੰਦਾ ਜੀ। ਅਸੀਂ ਇੱਥੇ ਹੁਣ ਥੋੜ੍ਹੀ ਦੇਰ ਰੁਕਦੇ ਹਾਂ। ਜੈ ਰੁਮਾਲੀ ਰੋਟੀ ਲੱਗੀ ਹੈ ਜੀ, ਸੁੱਕੀ ਸਬਜ਼ੀ ਹੈ ਤੇ ਚੌਲ ਆ। ਚਲੋ ਚੈੱਕ ਕਰਦੇ ਆ ਫਿਰ, ਸ਼ਾਮੇ ਲਾ ਲਈਏ। ਬਾਕੀ ਮੋਟਰਸਾਈਕਲ ਆਪਣਾ ਇੱਥੇ ਵੀ ਲੱਗਾ ਹੀ ਆ। ਲਓ ਜੀ, ਇੱਥੇ ਰਾਸਤੇ 'ਚ ਵੀ ਲੱਗਾ। ਉਹ ਅੱਗੇ ਕਰ ਲੈ, ਦਿਮਾਗ ਖਰਾਬ ਹੋ ਗਿਆ। ਪਿਛਲੇ ਪਾਸੇ ਜਿਹੜਾ ਮੰਦਿਰ ਆਪਾਂ ਰੁਕੇ ਸੀਗੇ ਨਾ, ਮਾਈਕ ਮਾਈਕ ਕਿੱਥੇ ਆ? ਪਿਛਲੇ ਪਾਸੇ ਜਿਹੜੇ ਮੰਦਿਰ ਆਪਾਂ ਰੁਕੇ ਸੀਗੇ, ਹਨੂਮਾਨ ਮੰਦਿਰ ਦਿਖਾਇਆ ਸੀ ਤੁਹਾਨੂੰ, ਉੱਥੇ ਯਾਰ ਐਦਾਂ ਦੇ ਘਟੀਏ ਲੋਕ, ਘਟੀਆ ਬੰਦੇ ਉੱਥੇ। ਤੇ ਮੈਂ ਮੋਟਰਸਾਈਕਲ ਆਪਣਾ ਛਾਵੇਂ ਲਾਉਣ ਲੱਗਾ ਸੀਗਾ ਤੇ ਉੱਥੇ ਪਤਾ ਨੀ ਮੰਦਿਰ ਦੇ ਜਿਹੜੇ, ਸੌਰੀ, ਗਾਲਾਂ ਨਿਕਲ ਗਈਆਂ ਮੂੰਹ ਚੋਂ। ਤੇ ਉੱਥੇ ਉਹਨਾਂ ਨੂੰ ਕਿ- ਉਹਨਾਂ ਨੂੰ ਮੈਂ ਕਿਹਾ ਵੀ, ਮੈਂ ਕਿਹਾ ਛਾਵੇਂ ਲਾ ਲੈਂਦਾ, ਉਹਨਾਂ ਦੀ ਸਕੂਟਰੀ ਉੱਥੇ ਲੱਗੀ ਪਈ ਛਾਵੇਂ। ਕਹਿੰਦਾ ਮੰਦਿਰ ਦੀ ਸਕੂਟਰੀ ਆ। ਮੈਂ ਕਿਹਾ ਮੰਦਿਰ ਦੀ ਸਕੂਟਰੀ ਆ ਤੇ ਮੰਦਿਰ ਮੈਂ ਕਿਹਾ ਸਾਰਿਆਂ ਲਈ ਸਾਰਿਆਂ ਲਈ ਇੱਕ ਹੁੰਦਾ। ਮੈਂ ਕਿਹਾ ਵੀ ਅਹ ਜੇ ਮੰਦਿਰ ਦੀ ਸਕੂਟਰੀ ਆ ਤੇ ਮੈਂ ਕਿਹਾ ਮੰਦਿਰ ਦੀ ਸਕੂਟਰੀ ਬਾਹਰ ਲਾ। ਮੈਂ ਕੋਈ ਗਲਤ ਗੱਲ ਕਹੀ ਹੈ, ਦੱਸੋ? ਮੈਂ ਕਿਹਾ ਮੈਂ ਮੰਦਿਰ ਦੀ ਸਕੂਟਰੀ ਆ, ਮੈਂ ਕਿਹਾ ਵੀ ਮੰਦਿਰ ਦੀ ਸਕੂਟਰੀ, ਮੈਂ ਕਿਹਾ ਫਿਰ ਬਾਹਰ ਲਾਓ। ਮੈਂ ਕਿਹਾ ਤੇ ਮੈਂ ਕਿਹਾ ਇੱਥੇ, ਮੈਂ ਕਿਹਾ ਤੂੰ ਆਪਣੀ ਛਾਵੇਂ ਲਾਈ ਪਈ ਹੈ। ਮੈਂ ਕਿਹਾ ਅਸੀਂ ਵੀ ਆਪਣਾ ਮੋਟਰਸਾਈਕਲ ਮਲ ਕੇ ਛਾਵੇਂ ਲਾਉਣਾ ਸੀਗਾ। ਮੈਂ ਕਿਹਾ ਅਸੀਂ ਦੋ ਮਿੰਟ ਦੇ ਦੋ ਮਿੰਟ ਲਾਉਣਾ ਹੈ, ਲੰਗਰ ਖਾ ਕੇ ਚੱਲ ਜਾਣਾ। ਤੇ ਅਸੀਂ ਫਿਰ ਰੁਕੇ ਨਹੀਂ ਉੱਥੋਂ, ਉੱਥੋਂ ਫਿਰ ਆ ਗਏ। ਮੈਂ ਕਹਿੰਦਾ, ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਵੀ ਅਹ ਤੂੰ ਮੰਦਿਰ ਖਰੀਦਿਆ ਪਿਆ ਹੈ, ਇਹਦਾ ਮਤਲਬ ਤੂੰ ਇੱਥੇ ਸਕੂਟਰੀ ਆਪਣੀ ਲਾਈ ਪਈ ਹੈ। ਕਹਿੰਦਾ ਆਹੋ ਮੈਂ ਖਰੀਦਿਆ ਪਿਆ ਮੰਦਿਰ। ਮੈਂ ਕਿਹਾ ਚੱਲ ਠੀਕ ਹੈ ਫਿਰ, ਤੂੰ ਖਰੀਦਿਆ ਪਿਆ ਹੈ। ਤੇ ਇਸ ਕਰਕੇ ਅਸੀਂ ਉੱਥੋਂ ਆ ਗਏ। ਹੁਣ ਅਸੀਂ ਇੱਥੇ ਪ੍ਰਸ਼ਾਦਾ ਛਕਣ ਲੱਗੇ ਹਾਂ ਤੇ ਆਹ ਸਰਾਂ ਆ ਜੀ।
ਇਹ ਧਰਮਸ਼ਾਲਾ ਸ਼੍ਰੀ ਨਵ ਦੁਰਗਾ ਲੰਗਰ ਕਮੇਟੀ, ਪਿੱਛੇ ਹਨੂਮਾਨ। ਬੜੇ ਘਟੀਆ ਘਟੀਆ ਉਹ ਜਿਹੜੇ ਲੱਗੇ ਆ ਲੰਗਰ ਵਰਤਾਉਣ ਵਾਲੇ, ਘਟੀਆ ਬੰਦੇ, ਘਟੀਆ ਘਟੀਆ ਇਨਸਾਨ ਸਾਲੇ, ਬੋਲਣ ਦੀ ਅਕਲ ਨਹੀਂ ਹੈਗੀ। ਬੜੇ ਪਿਆਰ ਨਾਲ ਗੱਲ ਕੀਤੀ। ਮੈਂ ਕਿਹਾ ਭਾਈ ਯਾਰ ਦੋ ਮਿੰਟ ਦੀ ਦੋ ਮਿੰਟ ਲਾਉਣਾ। ਨਾ ਨਾ ਨਾ, ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢੋ, ਬਾਹਰ ਨਿਕਾਲੋ, ਬਾਹਰ ਨਿਕਾਲੋ। ਮੈਂ ਕਿਹਾ ਦੱਸ ਯਾਰ, ਦੋ ਮਿੰਟ ਦੀ ਦੋ ਮਿੰਟ ਲਾਉਣਾ ਸੀਗਾ ਮੋਟਰਸਾਈਕਲ, ਉੱਥੇ ਛਾਵੇਂ ਲਾਉਣਾ ਸੀਗਾ। ਤੋ ਇਸ ਕਰਕੇ ਹੁਣ ਵੀ ਅਸੀਂ ਚਲੋ ਉੱਥੇ ਛਾਂ ਹੈਗੀ ਆ, ਲਾ ਲੈਂਦੇ ਉੱਥੇ। ਚਲੋ ਠੀਕ ਹੈ ਜੀ, ਲੰਗਰ ਪਵਾ ਲਈਏ, ਫਿਰ ਖਾਂਦੇ ਹਾਂ ਤੇ ਫਿਰ ਅੱਗੇ ਦਾ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਰੌਣਕ ਤੇ ਚੱਲਦਾ ਪਿਆ ਲੰਗਰ, ਅਸੀਂ ਵੀ ਲੰਗਰ ਉੱਥੇ ਬਹਿ ਕੇ ਛਕ ਲੈਣਾ। ਪੱਖੇ ਲੱਗੇ ਪਏ ਆ, ਪੱਖੇ ਲੱਗੇ ਪਏ ਆ। ਤੇ ਚਲੋ ਜੀ, ਲਾ ਲਈਏ ਯਾਰ ਹੈਲਮਟ। ਫੜੀ ਯਾਰ ਹੈਲਮਟ। ਉਹ ਕਹਿੰਦੇ ਓਏ ਟੋਪੀ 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 ਤਾਂ ਲਾਈ ਜੀ। ਓ ਯਾਰ ਮੋਟਰਸਾਈਕਲ ਤਾਂ ਲਾ ਲੈਂਦੇ, ਫੜੀ ਮੋਟਰਸਾਈਕਲ ਲਾ ਲਵਾਂ।
ਹਾਂ, ਇੱਥੇ ਦਾ ਮਾਹੌਲ ਆ, ਪਰ ਜਗ੍ਹਾ ਨਹੀਂ ਪਤਾ ਕਿਹੜੀ ਆ, ਕਿੱਥੇ ਪਹੁੰਚੇ।
ਲਓ ਜੀ, ਮਟਰ ਪਨੀਰ ਆ ਜੀ, ਕੜੀ ਚਾਵਲ ਆ ਤੇ ਦਾਲ ਆ ਤੇ ਕੜਾਹ ਆ, ਰੁਮਾਲੀ ਰੋਟੀ ਆ। ਚਲੋ ਜੀ, ਹੁਣ ਖਾ ਇੱਥੇ ਬਹਿ ਕੇ ਹੁਣ ਖਾਂਦੇ ਆ ਅਸੀਂ। ਚਲੋ ਜੀ, ਜੈ ਮਾਤਾ ਦੀ। ਲੰਗਰ ਖਾ ਕੇ ਮਜ਼ਾ ਹੀ ਆ ਗਿਆ, ਬਹੁਤ ਟੇਸਟੀ ਲੰਗਰ ਸੀਗਾ। ਤੇ ਸਾਡੀ ਛਾਵੇਂ ਖੜੀ ਪਈ ਹੈ। ਚਲੋ ਅੱਗੇ ਨੂੰ ਚਾਲੇ ਪਾਈਏ ਹੁਣ। ਵਾਹ, ਨਜ਼ਾਰਾ ਆ ਗਿਆ। ਇਹਨੂੰ ਸੇਵਾ ਕਹਿੰਦੇ ਆ। ਭਾਂਡੇ ਮਾਂਜਣ ਵਾਲੇ ਵੀ ਲਾਏ ਪਏ ਵੱਖਰੇ, ਆਹ ਦੇਖੋ। ਚਲੋ ਅਸੀਂ ਕਿਸੇ ਦੀ ਨਿੰਦਾ ਨਹੀਂ ਕਰਦੇ ਹੈਗੇ। ਹਨੂੰਮਾਨ ਜੀ ਮੰਦਿਰ ਜਿਹੜਾ ਆਪਣੇ ਗਗਰੇਟ ਦੇ ਪਿੱਛੇ ਆ, ਜਿੱਥੇ ਪਹਿਲਾਂ ਰੁਕੇ ਰੁਕਣ ਲੱਗੇ ਸੀਗੇ, ਉੱਥੇ ਆਈ ਨਾਰਾਜ਼ ਹੋ ਕੇ ਆ ਗਏ। ਉੱਥੇ ਵਪਾਰ ਚੱਲਦਾ ਪਿਆ, ਇੱਕ ਹਿਸਾਬ ਦਾ ਵਪਾਰ ਚੱਲਦਾ ਪਿਆ। ਵਪਾਰ ਇੱਦਾਂ ਚੱਲਦਾ ਪਿਆ ਉੱਥੇ, ਬਸ ਜਿਹੜੇ ਲਾਏ ਪਏ ਆ ਉਹਨਾਂ ਨੂੰ ਬੋਲਣ ਦੀ ਤਾਂ ਅਕਲ ਨਹੀਂ ਹੈਗੀ।
ਇੱਕ ਤਾਂ ਜਦੋਂ ਬੰਦਾ ਬੈਠਾ ਹੋਵੇ, ਉਹ ਕੀ ਨਾ ਆਪਣੇ, ਚਲੋ ਛੱਡੋ ਯਾਰ, ਹੁਣ ਹੋ ਗਿਆ ਜੋ ਹੋ ਗਿਆ। ਮੈਂ ਹੁਣ ਬੁਰਾਈ ਕਰਨ ਲੱਗ ਪਿਆ, ਕੱਲ੍ਹ ਹੀ ਬੁਰਾਈ ਕਰਨ ਲੱਗ ਪਿਆ। ਮੋਟਰਸਾਈਕਲ ਉਹਨਾਂ ਨੇ ਆਪਣਾ, ਜਦ ਜਦ ਮੰਦਰ ਮੰਦਰ ਸਾਰਿਆਂ ਲਈ ਸਾਂਝਾ ਹੁੰਦਾ, ਮੰਦਰ ਸਾਰਿਆਂ ਦਾ ਸਾਂਝਾ ਹੁੰਦਾ, ਤੇ ਇੱਕ ਚੀਜ਼ ਦੇਖਣੀ ਚਾਹੀਦੀ ਵੀ ਤੁਸੀਂ ਆਪਣਾ ਮੋਟਰਸਾਈਕਲ, ਤੁਸੀਂ ਆਪਣੀ ਸਕੂਟਰੀ ਵਗੈਰਾ, ਤੁਸੀਂ ਜੋ ਵੀ ਕੁਛ ਲਾਇਆ ਪਿਆ, ਤੁਸੀਂ ਵੀ ਆਪਣਾ ਬਾਹਰ ਲਗਾਓ ਯਾਰ। ਉੱਥੇ ਤੁਸੀਂ ਜਗ੍ਹਾ ਰੱਖੀ ਪਈ ਆ, ਉੱਥੇ ਮਤਲਬ ਕਿ ਮੰਦਰ ਦੀ ਜਗ੍ਹਾ ਨਹੀਂ ਸੀਗੀ, ਮਤਲਬ ਕਿ ਸਾਈਡ ਤੇ ਜਿੱਥੇ ਭਾਂਡੇ ਵਗੈਰਾ ਮਾਂਜਦੇ ਸੀਗੇ, ਉੱਥੇ ਮਤਲਬ ਕਿ ਛਾਂ ਟੀਨਾਂ ਪਾਈਆਂ ਪਈਆਂ ਸੀ। ਉੱਥੇ ਟੀਨਾਂ ਦੇ ਥੱਲੇ ਮੈਂ ਮੋਟਰਸਾਈਕਲ ਖੜਾ ਕਰਤਾ। ਮੈਂ ਕਿਹਾ ਚੱਲ ਵੀ ਟੀਨਾਂ ਦੇ ਥੱਲੇ, ਮੈਂ ਕਿਹਾ ਥੋੜੀ ਛਾਂ ਰਹੂਗੀ ਤੇ ਚਲੋ ਹੁੰਦਾ ਹੀ ਆ ਯਾਰ। ਉੱਥੇ ਸਕੂਟਰੀ ਲੱਗੀ ਪਈਗੀ ਤੇ ਮੈਂ ਵੀ ਚੱਲ ਮੋਟਰਸਾਈਕਲ ਜਾ ਕੇ ਖੜਾ ਕਰਤਾ। ਕਹਿੰਦਾ ਉਹ ਉਧਰ ਲਾ, ਬਾਹਰ ਜਾ ਕੇ ਜਾ ਕੇ ਲਾ। ਮੈਂ ਕੀ ਹੋਇਆ? ਮੈਂ ਕਿਹਾ ਮੋ- ਆਹ ਸਕੂਟਰੀ ਵੀ ਤਾਂ ਲੱਗੀ ਪਈ ਆ। ਤੇ ਕਹਿੰਦਾ ਆਹ ਸਕੂਟਰੀ ਮੰਦਰ ਦੀ ਆ। ਮੈਂ ਕਿਹਾ ਇਹਦਾ ਮਤਲਬ ਮੰਦਰ ਤੁਸੀਂ ਖਰੀਦਿਆ ਪਿਆ ਫਿਰ, ਮੰਦਰ ਦਾ ਮੈਂ ਕਿਹਾ ਸਾਂਝਾ ਹੁੰਦਾ ਹੈ। ਚਲੋ ਇਸ ਤੋਂ ਅਹ, ਬਹਿਸ ਵਧਾਈਆ ਹੋਇਆ ਤੇ ਅਸੀਂ ਫਿਰ ਆ ਗਏ। ਮੈਂ ਕਿਹਾ ਭਰਾਵਾ ਤੂੰ ਖਰੀਦਿਆ ਪਿਆ? ਕਹਿੰਦਾ ਆਹੋ ਮੈਂ ਖਰੀਦਿਆ ਪਿਆ ਮੰਦਰ, ਮੰਦਰ ਖਰੀਦਿਆ ਪਿਆ ਕਹਿੰਦਾ ਮੈਂ। ਮੈਂ ਕਿਹਾ ਚੱਲ ਠੀਕ ਆ ਭਰਾ, ਤੂੰ ਖਰੀਦਿਆ ਪਿਆ, ਅਸੀਂ ਚੱਲਦੇ ਆਂ ਫਿਰ ਇੱਥੋਂ, ਕੀ ਕਰਨਾ। ਉਹਨੂੰ ਮੈਂ ਸਵਾਲ ਕੀਤਾ, ਮੈਂ ਕਿਹਾ ਮੰਦਰ ਦਾ ਮੈਂ ਕਿਹਾ ਸਾਂਝਾ ਹੁੰਦਾ ਭਰਾਵਾ ਸਾਰਿਆਂ ਦਾ, ਸਾਰਿਆਂ ਦਾ ਹੁੰਦਾ ਮੰਦਰ ਦਾ, ਤੇਰਾ ਇਕੱਲੇ ਦਾ ਤਾਂ ਹੈ ਨਹੀਂ ਹੈਗਾ, ਠੀਕ ਹੈ ਨਾ? ਤੂੰ ਆਪਣੀ ਪ੍ਰਾਪਰਟੀ ਸਮਝਦੇ ਆ ਮੰਦਰ ਦੀ। ਪਰ ਚੱਲਦਾ ਇਦਾਂ ਹੀ ਪਿਆ ਅੱਜ ਕੱਲ੍ਹ। ਮੰਦਰਾਂ 'ਚ ਜਿਹੜੇ ਚੌਧਰੀ ਬਹਿ ਜਾਂਦੇ ਆ, ਘੜਮ ਚੌਧਰੀ ਜਿਹੜੇ ਹੁੰਦੇ ਆ ਨਾ, ਬਹਿ ਜਾਂਦੇ ਆ, ਉਹ ਏਦਾਂ ਸਮਝਣ ਲੱਗ ਪੈਂਦੇ ਜਿੱਦਾਂ ਰਜਿਸਟਰੀ ਕਰਾ ਲਈ ਜੀ ਆਪਣੇ ਨਾਂ ਦੇ ਮੰਦਰ ਦੀ। ਇਹਦਾ ਮਤਲਬ ਤੈਨੂੰ ਅੱਠ ਦਿਨਾਂ ਚ ਮਤਲਬ ਕਿ ਕੋਈ ਚੀਜ਼ ਨਾ ਫੜਾਇਆ ਕਰੀਏ ਨਾ।
ਲਓ ਜੀ, ਅਸੀਂ ਪਹੁੰਚ ਗਏ ਹਾਂ ਮਾਤਾ ਦੇ।
ਲਓ ਜੀ, ਪਹੁੰਚ ਗਏ ਜੀ ਚਿੰਤਪੁਰਨੀ ਦੁਆਰੇ। Welcome to Chintpurni. ਤੇ ਅੱਗੇ ਜਾ ਕੇ ਮਾਹੌਲ ਦਿਖਾਉਂਦੇ ਆ ਕਿੱਦਾਂ ਦਾ ਮਾਹੌਲ ਆ। ਤੇ ਟੋਏ ਟਿੱਬੇ ਦਾ ਭਰ ਦਿੱਤੇ ਆ ਟੋਏ ਟਿੱਬੇ, ਇਹਨਾਂ ਨੂੰ ਮੇਲਿਆਂ ਤੋਂ ਪਹਿਲਾਂ ਭਰਨੇ ਚਾਹੀਦੇ ਸੀਗੇ, ਮੇਲਿਆਂ 'ਚ ਭਰੇ ਨਹੀਂ ਇਹਨਾਂ ਨੇ, ਉਲਟੇ ਹੀ ਚੱਲਦੇ ਸਾਰੇ ਸਾਰੇ ਪਾਨੇ ਕੰਮ ਖਰਾਬ ਹੀ ਆ।
ਲਓ ਜੀ, ਅੱਗੇ ਅੱਗੇ ਮਾਹੌਲ ਇੱਦਾਂ ਦਾ ਦੇਖਣ ਨੂੰ ਮਿਲਣਾ ਹੁਣ।
ਰਸ਼ ਅੱਜ ਘੱਟ ਹੀ ਹੈ, ਹੈ ਨਾ, ਸ਼ਰਾਧਾ ਕਰਕੇ।
ਅੱਜ ਰਸ਼ ਤੁਹਾਨੂੰ ਘੱਟ ਹੀ ਮਿਲੂਗਾ, ਅੱਜ ਰਸ਼ ਘੱਟ ਹੀ ਹੋਣਾ। ਭਰਾਵਾ ਉਹ ਤੇਰੀ ਓਏ, ਕੱਢ ਲਾ ਕੱਢ ਲਾ ਕੱਢ ਲਾ ਕੱਢ ਦੇ ਕੱਢ ਦੇ ਅਸੀਂ ਮੋਟਰਸਾਈਕਲ। ਅੱਜ ਰਸ਼ ਘੱਟ ਹੀ ਹੈ ਜੀ, ਨਹੀਂ ਤਾਂ ਰਸ਼ ਬਹੁਤ ਹੁੰਦਾ। ਚਲੋ ਬਾਕੀ ਅੱਗੇ ਜਾ ਕੇ ਮਾਹੌਲ ਦੇਖਦੇ ਹਾਂ, ਮਾਹੌਲ ਅੱਗੇ ਅੱਗੇ ਦੇਖੋ, ਬਾਕੀ ਕੁਝ ਪਤਾ ਨਹੀਂ ਹੈਗਾ। ਕਈ ਵਾਰ ਇੱਦਾਂ ਹੁੰਦਾ ਕਿ ਹੈਲਮਟ ਲਾ ਲਈਏ। ਆਹ ਦੇਖੋ ਹੁਣ ਅੱਗੇ ਅੱਗੇ ਰੌਣਕਾਂ ਹੁਣ ਵਧਣ ਲੱਗ ਪਈਆਂ, ਰਸ਼ ਵਧਣ ਲੱਗ ਪਿਆ। ਹੁੰਦਾ ਹੁੰਦਾ ਦੇਖਣ ਨੂੰ ਮਿਲਦਾ ਵੀ ਪਿੱਛੇ ਰਸ਼ ਹੈ ਨਹੀਂ ਗਾ, ਪਰ ਅੱਗੇ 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 ਜਾ ਕੇ ਪਤਾ ਲੱਗਣਾ ਵੀ ਰਸ਼ ਕਿੱਦਾਂ ਦਾ ਕਿੱਦਾਂ ਦਾ ਨਹੀਂ। ਉਹ ਹਟ ਜਾਓ ਭਈਆ, ਉਹ ਚੜ੍ਹ ਜਾ ਗੰਨਾ, ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਚੜ੍ਹ ਗਈ, ਦੂਜੇ ਗੇਅਰ 'ਚ ਹੀ ਹੈ, ਚੜ੍ਹ ਜਾਣਾ ਆਰਾਮ ਨਾਲ, ਆਰਾਮ ਨਾਲ ਚੜ੍ਹ ਜਾਣਾ। ਚੜ੍ਹ ਗਈ। ਲਓ ਜੀ, ਸੰਗਤਾਂ ਜਾ ਰਹੀਆਂ ਆ, ਸੰਗਤਾਂ ਆ ਵੀ ਰਹੀਆਂ। ਲਓ ਜੀ ਰਸ਼ ਅੱਗੇ ਅੱਗੇ, ਜਿਹੜੀਆਂ ਸੰਗਤਾਂ ਗੱਡੀਆਂ ਉੱਥੇ ਪਾਰਕਿੰਗ 'ਚ ਲਾ ਕੇ ਆਉਂਦੀਆਂ ਬੱਸ ਅੱਡੇ 'ਤੇ, ਬੱਸ ਅੱਡੇ ਦੀ ਪਾਰਕਿੰਗ 'ਚ, ਉਹ ਫਿਰ ਇੱਦਾਂ ਮਤਲਬ ਕਿ ਆ ਆ ਸਕਦੀਆਂ। ਇਲੈਕਟ੍ਰਿਕ ਆ, ਇਲੈਕਟ੍ਰਿਕ ਵਹੀਕਲ। ਅਤੇ ਅੱਜ ਰਸ਼ ਘੱਟ ਹੀ ਹੈ ਜੀ,
ਅੱਜ ਤਾਂ ਕੋਈ ਲਾਈਨ ਨਹੀਂ ਹੈ।
ਲਾਈਨ ਕੋਈ ਨਹੀਂ ਹੈਗੀ ਜੀ ਅੱਜ, ਜਿੱਦਾਂ ਮਰਜ਼ੀ ਦਰਸ਼ਨ ਕਰ ਸਕਦੇ ਆ।
ਸਿੱਧੇ ਜਾਓ, ਸਿੱਧੇ ਆਓ।
ਚਲੋ ਜੀ ਅੱਗੇ ਲਾਉਂਦੇ ਆ। ਰੌਣਕਾਂ ਚੱਲਦੀਆਂ ਪਈਆਂ ਜੀ, ਰਸ਼ ਹੈ ਨਹੀਂ ਹੈਗਾ ਅੱਜ।
ਬਾਕੀ ਅੱਗੇ ਜਾ ਕੇ ਦੇਖਦੇ ਹਾਂ ਹੁਣ ਰਸ਼ ਹੋਊਗਾ ਕਿ ਨਹੀਂ ਹੋਊਗਾ, ਅੱਗੇ ਜਾ ਕੇ ਪਤਾ ਲੱਗਣਾ।
ਆਈਏ ਨਿਕਾਲ।
ਚਲੋ ਜੀ, ਬਾਕੀ ਅੱਗੇ ਜਾ ਕੇ ਬਣਾਉਂਦੇ ਹਾਂ। ਲਓ ਜੀ, ਰਸ਼ ਅੱਜ ਹੈ ਨੀ ਗਾ। ਤੇ ਉਹ ਬੈਗ ਵਾਲਾ ਵੀ ਕੈਮਰਾ ਕੈਮਰਾ ਦਿਖਾਉਣਾ। ਪਿੱਛੇ ਵਾਲਾ ਗੇਟ ਵੀ ਖੁੱਲ੍ਹਾ ਪਿਆ। ਅੱਜ ਰਸ਼ ਹੈ ਨਹੀਂ ਹੈਗਾ, ਤੇ ਇਸ ਕਰਕੇ ਗੇਟ ਪਿਆ ਪਿਛਲੇ ਪਾਸੇ ਵਾਲਾ। ਲਾ ਲੈਣੇ ਭਾਜੀ, ਉਹ ਦੇਖੋ ਗੇਟ ਖੁੱਲ੍ਹਾ ਪਿਆ। ਕਿਉਂ? ਲਓ ਜੀ, ਆ ਗਏ ਜੀ। ਮਾਤਾ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਉਹ ਦੇਖੋ ਗੇਟ ਖੁੱਲ੍ਹਾ ਪਿਆ, ਗੇਟ ਖੁੱਲ੍ਹਾ ਪਿਆ। ਲਓ ਜੀ, ਸਾਰਾ ਖਾਲੀ। ਆਏ ਦੌੜ ਦੌੜ ਕੇ ਚੱਲ ਜਾਓ। ਹੈਗੀ ਇੱਥੇ ਆ ਕੇ ਟਾਇਲ ਲਾਈਨ ਹੈਗੀ, ਦੇਖਿਓ ਜੀ। ਲਓ ਜੀ, ਦਰਸ਼ਨ ਕਰੋ ਜੀ, ਜੈ ਮਾਤਾ ਦੀ। ਲਓ ਜੀ, ਦੇਖੋ ਕਿੰਨੀ ਖੂਬਸੂਰਤ ਬਣਾਈ ਪਈ ਹੈ, ਦਿਲ ਬਣਾਇਆ ਪਿਆ ਸ਼ਿਵ ਪਾਰਵਤੀ ਦੇ ਪਿੱਛੇ ਮੂਰਤ ਆ, ਕਿੰਨੀ ਸੋਹਣੀ ਮੂਰਤ ਬਣਾਈ ਹੈ। ਜੈ ਹੋ, ਜੈ ਮੇਰੇ ਸ਼ੰਕਰ ਭਗਵਾਨ ਜੀ। ਬੋਲ ਸਾਚੇ ਦਰਬਾਰ ਕੀ ਜੈ। ਦਿਲ ਬਣਾਇਆ ਪਿਆ ਜੀ, ਜੈ ਹੋ। ਲਓ ਜੀ, ਅੱਗੇ ਜਾ ਕੇ ਅੱਗੇ ਜਾ ਕੇ ਰਿਕਾਰਡਿੰਗ ਨਹੀਂ ਅਲਾਉਡ ਹੈਗੀ, ਬਾਕੀ ਦਿਖਾਉਂਦੇ ਹਾਂ ਅੱਗੇ ਜਾ ਕੇ ਅਲਾਉਡ ਹੈਗੀ ਕਿ ਨਹੀਂ ਹੈਗੀ। ਚਲੋ ਉਹਦਾ ਔਨ ਹੀ ਰੱਖਾਂਗੇ। ਗਰਮੀ ਬਹੁਤ ਆ।
ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਤੇ ਦਰਸ਼ਨ ਅਲਾਉ, ਮਤਲਬ ਕਿ ਫੋਟੋ ਖਿੱਚਣਾ ਅਲਾਉਡ ਨਹੀਂ ਸੀਗਾ, ਤੇ ਅਸੀਂ ਇਧਰਲੇ ਪਾਸੇ ਅਹ, ਮਾਤਾ ਜੀ ਦੇ ਦਰਸ਼ਨ ਤੁਹਾਨੂੰ ਕਰਵਾ ਦਾਂਗੇ। ਲਓ ਜੀ, ਕਰੋ ਜੀ ਦਰਸ਼ਨ। ਸਾਰਿਆਂ ਨੂੰ ਜੈ ਮਾਤਾ ਦੀ। ਮਾਤਾ ਰਾਣੀ ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ। ਤੇ ਲਓ ਜੀ, ਬਾਕੀ ਇੱਦਾਂ ਦਾ ਮਾਹੌਲ ਹੈ ਜੀ, ਦੇਖੋ ਅੱਜ। ਹਾਂ। ਸਾਰਿਆਂ ਨੂੰ ਜੈ ਮਾਤਾ ਦੀ। ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਕੀ। ਤੇ ਜੇਕਰ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਸਬਸਕ੍ਰਾਈਬ ਹੋ ਰਹਿਣ ਦਿਓ, ਕੋਈ ਗੱਲ ਨਹੀਂ ਯਾਰ। ਕਮੈਂਟ ਕਰ ਦਿਓ ਕੋਈ ਜੈ ਮਾਤਾ ਦੀ ਲਿਖ ਲਿਖ ਦਿਓ ਭਰਾਵਾ। ਸਾਰਿਆਂ ਨੂੰ ਜੈ ਮਾਤਾ ਦੀ। ਚਲੋ, ਤੁਹਾਡੀ ਮਨੋਕਾਮਨਾ ਸਾਰਿਆਂ ਦੀ ਪੂਰਨ ਹੋ, ਹੱਸਦੇ ਵੱਸਦੇ ਰਹੋ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।